ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 31ਵਾਂ। ਇਸ ਨੂੰ ਭਾਰਤੀ ਜਮਹੂਰੀਅਤ ਦਾ ਇਮਤਿਹਾਨ ਕਹਿ ਲਓ ਤੇ ਭਾਵੇਂ ਭਾਰਤ ਵਾਸੀਆਂ ਦੇ ਸਿਥਲ ਹੁੰਦੇ ਜਾ ਰਹੇ ਵਤਨ-ਪ੍ਰਸਤੀ ਦੇ ਜਜ਼ਬੇ ਲਈ ਕੋਈ ਅਗੰਮੀ ਹਲੂਣਾ ਕਿ ਇਸ ਦੇਸ਼ ਦਾ ਵਾਹ ਏਸ਼ੀਆ ਦੇ ਵਿਸਤਾਰਵਾਦੀ ਮੁਲਕ ਚੀਨ ਨਾਲ ਪੈ ਗਿਆ, ਜਿਹੜਾ ਅਜੇ ਅੱਜ-ਕੱਲ੍ਹ ਤੱਕ ਹਿੰਦੀ-ਚੀਨੀ ਭਾਈ-ਭਾਈ ਦੇ ਨਾਅਰੇ ਲਾਂਦਾ ਥੱਕਦਾ ਨਹੀਂ ਸੀ, ਪਰ ਉਸ ਦੀ ਮੁਲਕਗੀਰਾਨਾ ਹਵਸ ਦਾ ਅਤੇ ਉਸ ਦੀਆਂ ਸ਼ਤਰਾਨਾ ਚਾਲਾਂ ਦਾ ਭਾਂਡਾ ਚੁਰਾਹੇ ਵਿੱਚ ਭੱਜ ਗਿਆ ਜਦ ਸੰਨ ਵਿੱਚ ਉਸ ਨੇ ਉਸੇ ਭਾਈ ਹਿੰਦ ਦੀ ਸਰਹੱਦ ਉੱਤੇ ਹਮਲਾ ਕਰ ਦਿੱਤਾ। ਯਕੀਨਨ ਉਸ ਦਾ ਇਹ ਆਚਰਣ ਬੁੱਕਲ ਦੇ ਸੱਪ ਵਾਲਾ ਸੀ। ਜਿਉਂ ਹੀ ਭਾਰਤ ਉੱਤੇ ਇਹ ਹੋਣੀ ਨਾਜ਼ਲ ਹੋਈ ਕਿ ਇਕਬਾਰਗੀ ਸਾਰਾ ਦੇਸ਼ ਗ਼ਫ਼ਲਤ ਦੀ ਨੀਂਦਰ ਤੋਂ ਜਾਗ ਉੱਠਿਆ। ਸਾਰੇ ਮਤਭੇਦ, ਸਾਰੀਆਂ ਦੁਜੋਗੀਆਂ ਭੁੱਲ ਗਈਆਂ ਤੇ ਭਾਰਤ ਦਾ ਬੱਚਾ-ਬੱਚਾ ਸਿਪਾਹੀ ਦੇ ਰੂਪ ਵਿੱਚ ਬਦਲ ਕੇ ਇੱਕੋ ਮੁਹਾਜ਼ ਉੱਤੇ ਡਟ ਗਿਆ। ਇਸ ਤੋਂ ਛੁੱਟ ਦੁਨੀਆ ਦੇ ਹਰ ਇਨਸਾਫ਼ ਪਸੰਦ ਮੁਲਕ ਨੇ ਚੀਨ ਦੀ ਇਸ ਕਾਲੀ ਕਰਤੂਤ ਉੱਤੇ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਨਾਲ ਹੀ ਭਾਰਤ-ਚੀਨ ਦੀ ਜੰਗ ਰੋਕਣ ਲਈ ਅੰਤਰਰਾਸ਼ਟਰੀ ਜੱਦੋ-ਜਹਿਦ ਵੀ ਸ਼ੁਰੂ ਹੋ ਗਈ, ਜਿਸ ਦਾ ਫਲ ਰੂਪ ਕੋਲੰਬੋ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਭੰਡਾਰ ਨਾਇਕੇ ਵੱਲੋਂ ਤਿਆਰ ਕੀਤੀ ਹੋਈ ਕੋਲੰਬੋ ਜੰਗਬੰਦੀ ਸਕੀਮ ਜ਼ਹੂਰ ਵਿੱਚ ਆਈ। ਦੁਨੀਆ ਦੇ ਹਰ ਮੁਲਕ ਦੀ ਇੱਛਾ ਸੀ ਕਿ ਹਰ ਪੱਖ ਤੋਂ ਇਨਸਾਫ਼ ਤੇ ਦੂਰ ਅੰਦੇਸ਼ੀ ਦੇ ਆਧਾਰ 'ਤੇ ਤਿਆਰ ਕੀਤੀ ਗਈ ਇਸ ਸਕੀਮ ਉੱਤੇ ਦੋਵੇਂ ਧਿਰਾਂ ਕਬੂਲ ਕਰ ਲੈਣ। ਭਾਰਤ ਨੇ ਤਾਂ ਕੋਲੰਬੋ ਸਕੀਮ ਨੂੰ ਸਵੀਕਾਰ ਕਰ ਲਿਆ, ਪਰ ਦੂਜੇ ਪਾਸੇ ਚੀਨੀ ਹਾਕਮਾਂ ਨੇ, ਜਿਹੜੇ ਰੱਬ ਨੇੜੇ ਹੀ ਘਸੁੰਨ ਦੇ ਅਸੂਲ ਦੇ ਪਾਬੰਦ ਸਨ, ਇਸ ਸਕੀਮ ਨੂੰ ਠੁਕਰਾ ਦਿੱਤਾ, ਜਿਸ ਦਾ ਨਤੀਜਾ ਹੋਇਆ ਕਿ ਸਾਰੀ ਦੁਨੀਆ ਵੱਲੋਂ ਚੀਨ ਉੱਤੇ ਫਟਕਾਰਾਂ ਪੈਣੀਆਂ ਸ਼ੁਰੂ ਹੋ ਗਈਆਂ, ਜਿਸ ਦੀ ਤਾਬ ਨੂੰ ਨਾ ਝੱਲਦਿਆਂ ਹੋਇਆਂ ਮਜਬੂਰ ਹੋ ਕੇ ਛੇਕੜ ਉਸ ਨੂੰ ਕਦਮ ਰੋਕਣੇ ਪਏ। ਚੀਨੀ ਜੰਗਬਾਜ਼ਾਂ ਦਾ ਖੋਰੂ ਮੱਠਾ ਹੀ ਹੋਇਆ ਸੀ ਕਿ ਉਸ ਤੋਂ ਥੋੜ੍ਹਾ ਹੀ ਚਿਰ ਬਾਅਦ ਪਾਕਿਸਤਾਨ ਦੀ ਹਕੂਮਤ ਨੇ ਭਾਰਤੀ ਸਰਹੱਦਾਂ ਉੱਤੇ ਖੱਪ ਪਾਉਣੀ ਸ਼ੁਰੂ ਕਰ ਦਿੱਤੀ, ਭਾਵੇਂ ਕਿ ਪਾਕਿਸਤਾਨ ਦੀ ਜਨਤਾ ਦਿਲੋਂ ਮਨੋਂ ਇਸ ਛੇੜਖਾਨੀ ਦੇ ਵਿਰੁੱਧ ਸੀ। ਵੈਸੇ ਤਾਂ ਪਾਕੀ ਹਕੂਮਤ ਕਸ਼ਮੀਰ ਦੀ ਆੜ ਲੈ ਕੇ ਭਾਰਤ ਨੂੰ ਅੱਖਾਂ ਵਿਖਾਲ ਰਹੀ ਸੀ, ਪਰ ਭਾਰਤ ਦੇ ਟਾਕਰੇ ਵਿੱਚ ਆਪਣੀ ਫੌਜੀ ਤਾਕਤ ਕਮਜ਼ੋਰ ਖ਼ਿਆਲ ਕਰਦਿਆਂ ਸਿੱਧੀ ਟੱਕਰ ਲੈਣ ਦਾ ਸਾਹਸ ਨਹੀਂ ਕਰ ਸਕੀ।
ਉੱਧਰ ਚੀਨ ਨੂੰ ਜਦ ਦੁਨੀਆ ਦੇ ਲੋਕ ਰਾਏ ਤੋਂ ਡਰ ਕੇ ਆਪਣੇ ਵਹਿਸ਼ੀਆਨਾ ਹਮਲੇ ਨੂੰ ਰੋਕਣਾ ਪਿਆ ਤਾਂ ਉਸ ਨੇ ਆਪਣੀ ਮਨੋਰਥ ਪੂਰਤੀ ਦਾ ਇੱਕ ਨਵਾਂ ਢੰਗ ਸੋਚ ਕੱਢਿਆ ਤੇ ਇਹ ਢੰਗ ਸੀ, ਦੁਸ਼ਮਣ ਉੱਤੇ ਸੱਪ ਵਗਾਹ ਮਾਰੋ। ਸੱਪ ਮਰ ਜਾਵੇ ਤਾਂ ਵੀ ਚੰਗਾ, ਦੁਸ਼ਮਣ ਮਰ ਜਾਵੇ ਤਾਂ ਵੀ ਚੰਗਾ। ਇਸੇ ਯੋਜਨਾ ਅਨੁਸਾਰ ਚੀਨੀ ਡਾਇਰੈਕਟਰਾਂ ਨੇ ਪਾਕਿਸਤਾਨੀ ਹਾਕਮਾਂ ਨੂੰ ਹੱਥ ਚੜ੍ਹਾ ਕੇ ਹੱਲਾਸ਼ੇਰੀ ਦੇਣੀ ਸ਼ੁਰੂ ਕਰ ਦਿੱਤੀ ਕਿ ਚੜ੍ਹ ਜਾ ਬੱਚਾ ਸੂਲੀ, ਤੇਰਾ ਬਾਲ ਨਾ ਵਿੰਗਾ ਹੋ। ਚੀਨ ਦੀ ਸ਼ਹਿ ਪਾ ਕੇ ਪਾਕਿਸਤਾਨੀ ਹਾਕਮਾਂ ਦਾ ਫੌਜੀ ਦਿਮਾਗ ਭੂਤਰ ਪਿਆ ਤੇ ਲੁਕਵੇਂ ਤਰੀਕਿਆਂ ਨਾਲ ਉਹਨਾਂ ਵੱਲੋਂ ਭਾਰਤੀ ਸਰਹੱਦਾਂ ਉੱਤੇ ਛੇੜਛਾੜ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਮਾਰਚ ਵਿੱਚ ਚੀਨ ਤੇ ਪਾਕਿਸਤਾਨ ਨੇ ਇੱਕ ਗੁਪਤ ਸਮਝੌਤੇ 'ਤੇ ਦਸਤਖ਼ਤ ਕਰ ਦਿੱਤੇ, ਫਿਰ ਤਾਂ ਪਾਕਿਸਤਾਨ ਹਾਕਮਾਂ ਨੇ ਖੁੱਲ੍ਹ ਖੇਡਣਾ ਸ਼ੁਰੂ ਕਰ ਦਿੱਤਾ। ਆਪਣੇ ਗੁਰੂ ਕਟਾਲ ਚੀਨ ਦੇ ਗੁਰਮੰਤਰ ਅਨੁਸਾਰ ਪਾਕਿਸਤਾਨੀ ਹਕੂਮਤ ਨੇ ਲੜਾਈ ਦੀ ਜਿਹੜੀ ਨਵੀਂ ਨੀਤੀ ਅਪਣਾਉਣੀ ਸ਼ੁਰੂ ਕੀਤੀ, ਉਸ ਦਾ ਕਾਰਜ-ਕ੍ਰਮ ਇਹ ਸੀ ਕਿ ਭਾਰਤ ਦੀਆਂ ਸਰਹੱਦਾਂ ਉੱਤੇ ਥਾਉਂ-ਥਾਈਂ ਗੜਬੜ ਸ਼ੁਰੂ ਕਰ ਦਿੱਤੀ ਜਾਵੇ, ਤਾਂ ਜੋ ਭਾਰਤੀ ਫੌਜਾਂ ਨੂੰ ਹੱਥਾਂ-ਪੈਰਾਂ ਦੀ ਪੈ ਜਾਵੇ ਤੇ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਸੰਭਾਲਣ ਦਾ ਮੌਕਾ ਮਿਲੇ, ਤਤਫਟ ਕਸ਼ਮੀਰ ਉੱਤੇ ਕਬਜ਼ਾ ਕਰ ਲਿਆ ਜਾਵੇ। ਆਪਣੀ ਇਸ ਨਵੀਂ ਵਿਉਂਤਬੰਦੀ ਅਨੁਸਾਰ ਪਾਕਿਸਤਾਨ ਦੀ ਹਕੂਮਤ ਨੇ ਪੂਰੇ ਜ਼ੋਰ ਨਾਲ ਭਾਰਤੀ ਸਰਹੱਦਾਂ ਉੱਤੇ ਉੱਪਰੋਂ ਥੱਲੀ ਹਮਲੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਦਾ ਇੱਕ ਸਿਰਾ ਜੰਮੂ-ਕਸ਼ਮੀਰ ਅਤੇ ਦੂਸਰਾ ਅਸਾਮ, ਰਾਜਸਥਾਨ ਦੀਆਂ ਸੀਮਾਵਾਂ ਤੱਕ ਜਾ ਪਹੁੰਚਿਆ। ਅਪ੍ਰੈਲ ਦਾ ਲਗਭਗ ਸਾਰਾ ਮਹੀਨਾ ਦੋਪਾਸੀ ਮੁੱਠਭੇੜਾਂ ਵਿੱਚ ਬੀਤਿਆ, ਪਰ ਜਿਸ ਸਫਲਤਾ ਦੀ ਉਮੀਦ ਉੱਤੇ ਇਹ ਖੇਲ ਰਚਿਆ ਗਿਆ ਸੀ, ਪਾਕੀ ਜਰਨੈਲਾਂ ਦੀ ਉਹ ਆਸ ਨਾ ਕੇਵਲ ਪੂਰੀ ਨਾ ਹੋ ਸਕੀ, ਸਗੋਂ ਦਿਨੋਂ-ਦਿਨ ਨਾਮੁਰਾਦੀ ਦੀ ਸ਼ਕਲ ਵਿੱਚ ਬਦਲਦੀ ਗਈ, ਜਦ ਕਿ ਹਰ ਇੱਕ ਮੁਹਾਜ਼ ਉੱਤੇ ਭਾਰਤੀ ਜਵਾਨਾਂ ਵੱਲੋਂ ਪਾਕੀ ਹਮਲਿਆਂ ਨੂੰ ਪਛਾੜਿਆ ਜਾ ਰਿਹਾ ਸੀ। ਲੜਾਈ ਦਾ ਖੇਤਰ ਕੇਵਲ ਇੰਨੇ ਵਿੱਚ ਹੀ ਸੀਮਤ ਨਾ ਰਹਿ ਕੇ ਫੈਲਦਾ-ਫੈਲਦਾ ਰਣ ਕੱਛ ਤੀਕ ਜਾ ਪਹੁੰਚਿਆ। ਕੱਛ ਦੀ ਲੜਾਈ। ਕੱਛ ਦੀ ਲੜਾਈ ਨੂੰ ਪਾਕੀ ਜਰਨੈਲਾਂ ਨੇ ਜ਼ਿੰਦਗੀ ਤੇ ਮੌਤ ਦਾ ਸਵਾਲ ਬਣਾਇਆ ਹੋਇਆ ਸੀ ਤੇ ਜੂਏ ਦੇ ਇਸ ਦਾਅ ਉੱਤੇ ਸਭ ਕੁਝ ਲਾ ਦੇਣ ਦੇ ਖ਼ਿਆਲੋਂ ਉਹਨਾਂ ਨੇ ਅਮਰੀਕਾ ਵੱਲੋਂ ਮਿਲੇ ਹੋਏ ਦੇਵ-ਦਾਨਵ ਟੈਂਕਾਂ ਤੱਕ ਇਸ ਮੋਰਚੇ ਵਿੱਚ ਝੋਕ ਦਿੱਤਾ ਸੀ। ਇਤਨੇ ਭਾਰੇ-ਭਾਰੇ ਟੈਂਕਾਂ ਦਾ ਭਾਰਤੀ ਸੈਨਾ ਦੇ ਟਾਕਰੇ ਵਿੱਚ ਆ ਡਟਣਾ, ਇਹ ਇੱਕ ਅਸਾਧਾਰਨ ਘਟਨਾ ਸੀ, ਜਦੋਂ ਕਿ ਭਾਰਤੀ ਟੈਂਕਾਂ ਦੀ ਸਥਿਤੀ ਕਾਫ਼ੀ ਕਮਜ਼ੋਰ ਸੀ। ਪਹਿਲੀ ਗੱਲ ਤਾਂ ਇਹ ਕਿ ਪਾਕੀ ਸੈਨਾ ਦਾ ਜਮਾਵ ਉੱਚੇ ਥਾਂ 'ਤੇ ਸੀ, ਜਿਸ ਦੇ ਟਾਕਰੇ ਵਿੱਚ ਭਾਰਤ ਦੀਆਂ ਫੌਜਾਂ ਅਸਲੋਂ ਹੀ ਨੀਵੇਂ ਪੱਧਰ 'ਤੇ ਤੇ ਦਲਦਲ ਵਾਲੀ ਧਰਤੀ ਉੱਤੇ ਲੜ ਰਹੀਆਂ ਸਨ।
ਇਸ ਤੋਂ ਛੁੱਟ ਭਾਰਤੀ ਸੈਨਾ ਦੇ ਰਸਦ ਰਸਾਇਲ ਤੇ ਵਸੀਲੇ ਵੀ ਸੀਮਤ ਸਨ। ਫਿਰ ਵੀ ਭਾਰਤੀ ਜਵਾਨਾਂ ਨੇ ਪਹਿਲੇ ਹੀ ਹੱਲੇ ਵਿੱਚ ਪਾਕੀ ਸੈਨਾ ਦਾ ਬੇਸ਼ੁਮਾਰ ਨੁਕਸਾਨ ਕਰਨ ਤੋਂ ਛੁੱਟ ਉਹਨਾਂ ਦੇ ਇੱਕ ਦਰਜਨ ਦੇ ਲਗਭਗ ਅਮਰੀਕੀ ਟੈਂਕ ਵੀ ਤਬਾਹ ਕਰ ਦਿੱਤੇ। ਨਾਲ ਹੀ ਪਾਕੀ ਸੈਨਾ ਦੀ ਇੱਕ ਮਹੱਤਵਪੂਰਨ ਚੌਕੀ ਡਿੱਗ ਉੱਤੇ ਵੀ ਅਧਿਕਾਰ ਜਮਾ ਲਿਆ। ਇੱਕ ਪਾਸੇ ਕੱਛ ਦੇ ਮੋਰਚੇ ਉੱਤੇ ਪਾਕਿਸਤਾਨ ਦੇ ਟਿੱਡੀ ਦਲਾਂ ਦਾ ਮੁਕਾਬਲਾ, ਦੂਜੇ ਪਾਸੇ ਅਸਾਮ, ਰਾਜਸਥਾਨ ਆਦਿ ਸਰਹੱਦਾਂ ਉੱਤੇ ਹਮਲਾਵਰਾਂ ਨਾਲ ਮੁੱਠਭੇੜਾਂ। ਤੀਜਾ ਜੰਮੂ-ਕਸ਼ਮੀਰ ਦੀਆਂ ਸੀਮਾਵਾਂ ਨੂੰ ਪਾਕੀ ਘੁਸਪੈਠੀਆਂ ਤੋਂ ਸੁਰੱਖਿਅਤ ਰੱਖਣ ਦੀ ਜ਼ਿੰਮੇਵਾਰੀ। ਇਤਨੇ ਥਾਵੀਂ ਵੰਡੀਆਂ ਹੋਈਆਂ ਹੋਣ 'ਤੇ ਵੀ ਭਾਰਤੀ ਫੌਜਾਂ ਨੇ ਜਿਸ ਜਮਾਂਮਰਦੀ ਨਾਲ ਉੱਪਰੋਂ ਥੱਲੀ ਪਾਕਿਸਤਾਨੀ ਦਲਾਂ ਨਾਲ ਸ਼ਿਕਸਤਾਂ ਦਿੱਤੀਆਂ, ਇਤਿਹਾਸਕ ਪੱਖ ਤੋਂ ਇਹ ਵਾਕਿਆਤ ਬਹੁਤ ਵੱਡੀ ਅਹਿਮੀਅਤ ਰੱਖਦੇ ਹਨ। ਪਰ ਪੈ ਦਰ ਪੈ ਨਾਕਾਮੀਆਂ ਦੇ ਸਿਲਸਿਲਿਆਂ ਨੇ ਪਾਕਿਸਤਾਨ ਦੇ ਫੌਜੀ ਦਿਮਾਗ ਨੂੰ ਇੱਕ ਵਾਰੀ ਫਿਰ ਸੋਚਣ ਲਈ ਮਜਬੂਰ ਕਰ ਦਿੱਤਾ ਤੇ ਇਸ ਤੋਂ ਬਾਅਦ ਪਾਕੀ ਜਰਨੈਲਾਂ ਵੱਲੋਂ ਜਿਨ੍ਹਾਂ-ਜਿਨ੍ਹਾਂ ਹਰੂਬਿਆਂ ਨੂੰ ਵਰਤੋਂ ਵਿੱਚ ਲਿਆਂਦਾ ਗਿਆ, ਇਹ ਬਹੁਤ ਲੰਬੀ ਅਤੇ ਵਿਸਤ੍ਰਿਤ ਕਥਾ ਹੈ, ਜਿਸ ਨੂੰ ਇੱਥੇ ਹੀ ਛੱਡ ਕੇ ਸਾਨੂੰ ਉਸ ਟਿਕਾਣੇ ਪਹੁੰਚ ਕੇ ਦ੍ਰਿਸ਼ਟੀਪਾਤ ਕਰਨੀ ਚਾਹੀਦੀ ਹੈ, ਜਿੱਥੋਂ ਦੋਹਾਂ ਧਿਰਾਂ ਵਿੱਚ ਠੋਸ ਅਤੇ ਬਾਕਾਇਦਾ ਲੜਾਈ ਸ਼ੁਰੂ ਹੋਈ। ਚੀਨ ਦੀ ਸ਼ਹਿ ਦਾ ਹੀ ਨਤੀਜਾ ਸੀ ਕਿ ਪਾਕਿਸਤਾਨ ਦੀ ਹਕੂਮਤ ਨੇ ਅੰਤਰਰਾਸ਼ਟਰੀ ਨਿਯਮਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਥਾਂ-ਥਾਂ ਤੋਂ ਲੜਾਈ-ਬੰਦੀ ਲਾਈਨ ਨੂੰ ਤੋੜ ਕੇ ਭਾਰਤ ਦੇ ਅੰਦਰੂਨੀ ਹਿੱਸਿਆਂ ਉੱਤੇ ਨਾਕਾਮ ਹਮਲੇ ਜਾਰੀ ਕਰ ਰੱਖੇ ਸਨ, ਜਦ ਕਿ ਉਚਰ ਤੀਕ ਭਾਰਤ ਵੱਲੋਂ ਅਜਿਹੀ ਕੋਈ ਵੀ ਉਲੰਘਣਾ ਨਹੀਂ ਸੀ ਕੀਤੀ ਗਈ, ਜਿਸ ਤੋਂ ਉਹਨਾਂ ਦੀ ਹਵਸ ਵਧਦੀ-ਵਧਦੀ ਇਸ ਸੀਮਾ ਤੱਕ ਜਾ ਪਹੁੰਚੀ ਕਿ ਜੰਮੂ-ਕਸ਼ਮੀਰ ਸਥਿਤ ਭਾਰਤ ਦੀਆਂ ਝੰਬ ਜੌੜੀਆਂ ਆਦਿ ਪ੍ਰਮੁੱਖ ਚੌਕੀਆਂ ਵੀ ਉਹਨਾਂ ਦੇ ਹਮਲਿਆਂ ਤੋਂ ਸੁਰੱਖਿਅਤ ਨਾ ਰਹਿ ਸਕੀਆਂ। ਛੰਬ ਜੌੜੀਆਂ ਦੀਆਂ ਚੌਕੀਆਂ ਜੰਮੂ-ਕਸ਼ਮੀਰ ਖੇਤਰ ਵਿੱਚ ਲੜਾਈ ਦੇ ਪੱਖੋਂ ਮਹੱਤਵਪੂਰਨ ਦਰਜਾ ਰੱਖਦੀਆਂ ਸਨ ਤੇ ਇਹਨਾਂ ਉੱਤੇ ਕੀਤੇ ਗਏ ਪਾਕਿਸਤਾਨੀ ਹਮਲੇ ਨਿਰੇ ਸਹਿ-ਸੁਭਾਅ ਹੀ ਨਹੀਂ ਸਨ, ਬਲਕਿ ਇਹਨਾਂ ਦੇ ਪਿੱਛੇ ਉਹਨਾਂ ਦਾ ਇੱਕ ਵਿਸ਼ੇਸ਼ ਮਨੋਰਥ ਸੀ। ਅਰਥਾਤ ਇਸ ਢੰਗ ਦੀ ਵਰਤੋਂ ਨਾਲ ਭਾਰਤ ਦੀ ਸਪਲਾਈ ਲਾਈਨ ਨੂੰ ਕੱਟ ਕੇ ਉਸ ਦੀ ਸੈਨਾ ਨੂੰ ਨਿਹੱਥੀ ਕਰ ਦਿੱਤਾ ਜਾਵੇ, ਜਿਸ ਤੋਂ ਅਗਲਾ ਉਹਨਾਂ ਦਾ ਕਦਮ ਇਹ ਜਾਪਦਾ ਸੀ ਕਿ ਭਾਰਤੀ ਸੈਨਾ ਨੂੰ ਬੇਕਾਰ ਬਣਾਉਣ ਤੋਂ ਬਾਅਦ ਕਸ਼ਮੀਰ ਵਾਦੀ ਉੱਤੇ ਸਿੱਧਾ ਹੱਲਾ ਬੋਲ ਦਿੱਤਾ ਜਾਵੇ। ਇਸੇ ਕਰਕੇ ਇਸ ਖੇਤਰ ਵਿੱਚ ਪਾਕਿਸਤਾਨ ਨੇ ਸਭ ਤੋਂ ਬਹੁਤੀ ਤਾਕਤ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਹੋਈ ਸੀ। ਮੰਨਣਾ ਪਵੇਗਾ ਕਿ ਪਾਕਿਸਤਾਨੀ ਜਰਨੈਲਾਂ ਦੀ ਇਹ ਯੋਜਨਾ ਉਹਨਾਂ ਦੀ ਯੁੱਧ-ਨੀਤੀ ਦਾ ਚੰਗਾ ਪ੍ਰਮਾਣ ਸੀ। ਅਜਿਹੇ ਸਮੇਂ ਭਾਰਤੀ ਸੈਨਾ ਵੱਲੋਂ ਜੇ ਜ਼ਰਾ ਜਿੰਨੀ ਵੀ ਅਣਗਹਿਲੀ ਕੀਤੀ ਜਾਂਦੀ ਤਾਂ ਯਕੀਨਨ ਪਾਕੀ ਸੈਨਾ ਦੀ ਸਫਲਤਾ ਵੱਟ 'ਤੇ ਪਈ ਸੀ। ਪਰ ਇੱਧਰ ਭਾਰਤੀ ਜਰਨੈਲਾਂ ਦੀ ਦੂਰਦਰਸ਼ੀ ਅੱਖ ਤੇ ਅਗਲਵਾਢੇ ਹੀ ਸਾਰਾ ਮਾਮਲਾ ਭਾਂਪਦਿਆਂ ਹੋਇਆਂ ਤੱਤ-ਵੱਟ ਆਪਣੀਆਂ ਫ਼ੌਜਾਂ ਨੂੰ ਹਰਕਤ ਵਿੱਚ ਲੈ ਲਿਆਂਦਾ, ਜਿਹੜੀਆਂ ਵੇਖਦਿਆਂ ਹੀ ਵੇਖਦਿਆਂ ਛੰਭ-ਜੋੜੀਆਂ ਖੇਤਰ ਉੱਤੇ ਛਾ ਗਈਆਂ ਤੇ ਇਸ ਦਾ ਨਤੀਜਾ, ਜਿੱਥੇ ਪਾਕੀ ਫ਼ੌਜਾਂ ਕਸ਼ਮੀਰ ਉੱਤੇ ਹਮਲਾ ਕਰਨ ਲਈ ਕਮਰ ਕੱਸੀ ਖੜ੍ਹੀਆਂ ਸਨ, ਉੱਥੇ ਉਹਨਾਂ ਨੂੰ ਆਪਣੀ ਹੀ ਸੁਰੱਖਿਅਤਾ ਦਾ ਫ਼ਿਕਰ ਪੈ ਗਿਆ। ਨਤੀਜੇ ਵਜੋਂ ਪਾਕੀ ਜਰਨੈਲਾਂ ਦਾ ਇਹ ਹੁਰਬਾ ਵੀ ਨਾਕਾਮ ਹੋ ਕੇ ਰਹਿ ਗਿਆ। ਰਨ ਕੱਛ ਦੀ ਲੜਾਈ ਜ਼ੋਰ-ਸ਼ੋਰ ਨਾਲ ਚੱਲ ਰਹੀ ਸੀ। ਗੋਇਆ ਦੂਸਰੇ ਸਾਰੇ ਮਹਾਜ਼ਾਂ ਦਾ ਦਾਰੋਮਦਾਰ ਇਸੇ ਮੋਰਚੇ ਦੀ ਜਿੱਤ-ਹਾਰ ਉੱਤੇ ਨਿਰਭਰ ਸੀ। ਇਹਨੀਂ ਦਿਨੀਂ ਬਰਤਾਨੀਆ ਅਤੇ ਹੋਰ ਕਈ ਦੇਸ਼ਾਂ ਵੱਲੋਂ ਕੱਛ ਦੀ ਲੜਾਈ ਰੋਕਣ ਦੇ ਯਤਨ ਜਾਰੀ ਸਨ, ਜਿਹੜੇ ਛੇਕੜ ਸਫਲ ਹੋਏ ਅਤੇ ਜੰਗਬੰਦੀ ਬਾਰੇ ਉਹਨਾਂ ਦੀਆਂ ਤਜਵੀਜ਼ਾਂ ਨੂੰ ਦੋਹਾਂ ਧਿਰਾਂ ਨੇ ਸਵੀਕਾਰ ਕਰ ਲਿਆ, ਜਿਸ ਦੀਆਂ ਸ਼ਰਤਾਂ ਅਨੁਸਾਰ ਦੋਹਾਂ ਧਿਰਾਂ ਲਈ ਅਵੱਸ਼ਕ ਸੀ ਕਿ ਹਰ ਇੱਕ ਮੋਰਚੇ ਤੋਂ ਆਪਣੀਆਂ ਫ਼ੌਜਾਂ ਨੂੰ ਪਿਛਾਂਹ ਹਟਾ ਲਿਆ ਜਾਵੇ। ਇਸ ਸਮਝੌਤੇ ਦੀ ਇੱਕ ਸ਼ਰਤ ਇਹ ਵੀ ਸੀ ਕਿ ਛੰਭ ਅਤੇ ਜੋੜੀਆਂ ਦੇ ਖੇਤਰ ਦੀਆਂ ਚੌਕੀਆਂ ਉੱਤੇ ਭਾਰਤੀ ਸੈਨਾ ਦਾ ਹੀ ਅਧਿਕਾਰ ਰਹੇਗਾ। ਧੰਨਵਾਦ।